ਕਹਿੰਦੇ ਰਿਟੇਲ Showroom ਬੰਦ ਹੋਣ ਕਾਰਨ ਸਾਰਾ ਸਮਾਨ ਬਹੁਤ ਹੀ ਘੱਟ ਰੇਟਾਂ ਤੇ ਦਿੱਤਾ ਜਾ ਰਿਹਾ। ਇਹ ਕਿੱਥੇ ਦਿੱਤਾ ਜਾ ਰਿਹਾ ਜੀ? ਤੁਸੀਂ ਪਹੁੰਚਣਾ ਹੈ ਠੰਡੀ ਸੜਕ ਦੇ ਉੱਪਰ, ਦਰਗਾਹ ਪੀਰ ਨਿਗਾਹੇ ਵਾਲੇ ਦੇ ਜਮਾ ਸਾਹਮਣੇ। ਤੇ ਇੱਥੇ ਤੁਹਾਨੂੰ ਬਹੁਤ ਸਾਰੀਆਂ ਆਈਟਮਾਂ, ਜਿਵੇਂ ਈਦ ਦੇ ਮੌਕੇ ਤੇ ਗਿਫਟਾਂ ਮਿਲਣੀਆਂ ਨੇ, ਸਟੀਲ ਦੀਆਂ ਆਈਟਮਾਂ, ਸਟੀਲ ਦੇ ਡਿਨਰ ਸੈੱਟ ਹੋ ਗਏ, ਪੱਖੇ ਹੋ ਗਏ, ਕੈਂਪਰ ਹੋ ਗਏ, ਕਰੌਕਰੀ, ਪਲਾਸਟਿਕ ਦੀਆਂ ਸਾਰੀਆਂ ਆਈਟਮਾਂ, ਕੱਪਾਂ ਦੇ ਤਾਂ ਕਹਿੰਦੇ ਉਹ ਰੇਟ ਦੇ ਦੇਣੇ ਨੇ ਵੀ ਤੁਸੀਂ ਸੋਚੇ ਨਹੀਂ ਹੋਣੇ। ਬਿਜਲੀ ਦਾ ਸਮਾਨ, ਸਾਰੀਆਂ ਆਈਟਮਾਂ ਦੇ ਬਹੁਤ ਬੰਪਰ ਡਿਸਕਾਊਂਟ ਤੁਹਾਨੂੰ ਮਿਲਣ ਜਾ ਰਿਹਾ ਜੀ। ਕਿੱਥੇ ਮਿਲਣਾ? ਸੁਪਰਮਾਰਟ ਵਾਲਿਆਂ ਦੇ। ਤੇ ਅੰਕੁਸ਼ ਜੀ, ਅੱਜ ਫੇਰ ਧਮਾਕਾ ਕਰਤਾ ਇੱਕ ਵਾਰੀ ਹੈ ਜੀ, ਸਾਰੀਆਂ ਆਈਟਮਾਂ ਮਤਲਬ ਉਹ ਰੇਟਾਂ ਤੇ ਦੇ ਦੇਣੀਆਂ ਨੇ ਜਿਹੜੀਆਂ ਕਦੇ ਨਹੀਂ ਸੁਣੀਆਂ ਹੋਣੀਆਂ।
ਹਾਂਜੀ,
ਤੇ ਆਪਾਂ ਫਿਰ ਸ਼ੁਰੂ ਕਰ ਲੈਂਦੇ ਆ ਆਈਟਮਾਂ। ਆ ਜਾਓ ਜੀ। ਜਿਵੇਂ ਆਪਾਂ ਕਹਿੰਦੇ ਆ ਡੋਰ ਮੈਟ ਹੁੰਦੇ ਨੇ, ਇਹ ਡੋਰ ਡੋਰ ਮੈਟ ਆਹ ਚੱਕੋ ਜੀ, ਆਹ ਪਏ ਨੇ, ਜਿਵੇਂ ਮਰਜ਼ੀ ਇਹਨਾਂ ਨੂੰ ਲਤੜੀ ਜਾਓ, ਮਤਲਬ ਪੰਜਾਹ ਰੁਪਏ ਤੋਂ ਸਟਾਰਟ ਹੋ ਜਾਣਗੇ। ਤੇ ਆਹ ਚਾਰ ਪੰਜ ਪੱਖਿਆਂ ਦਾ ਜਿਹੜਾ ਸਟਾਕ ਰਹਿ ਗਿਆ, ਮਤਲਬ ਇਹ ਸਮਝ ਲਓ ਤੁਹਾਡੀ ਲੋਟਰੀ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਤੇ ਉਹਦੇ ਨਾਲ ਆਪਾਂ ਕਰ ਲਈਏ ਗੱਲ ਬੋਤਲਾਂ ਦੀ। ਆਹ ਦੇਖੋ ਜੀ, ਜਿਵੇਂ ਗਰਮੀਆਂ ਆ ਰਹੀਆਂ ਨੇ ਤੇ ਆਪਾਂ ਨੂੰ ਚਾਹੀਦੀ ਹੁੰਦੀ ਆ ਬੋਤਲ। ਆਹ ਆਈਟਮ ਇਹਨਾਂ ਦੀ ਸਭ ਤੋਂ ਵੱਧ ਵਿਕੀ ਸੀ, ਮਤਲਬ ਦੋ ਲੀਟਰ ਵਾਲੀ, ਹੁਣ ਕਿੰਨੇ ਦੀ ਦੇ ਰਹੇ ਹੋ?
ਇਹ ਡੇਢ ਲੀਟਰ ਦੀ ਬੋਤਲ ਹੈ ਜੀ ਆਪਣੀ, ਇਹ ਸੌ ਰੁਪਏ ਦੇਵਾਂਗੇ ਜੀ।
ਸੌ ਰੁਪਏ ਦੇ ਵਿੱਚ। ਅੱਛਾ, ਬੋਤਲ ਤੋਂ ਮੈਨੂੰ ਯਾਦ ਆ ਗਿਆ, ਥੋੜਾ ਇੱਧਰ ਪਿੱਛੇ ਨੂੰ ਘੁਮਾਓ ਬਾਈ ਕੈਮਰਾ। ਆਹ ਦੇਖੋ ਜੀ, ਆਹ ਦੇਖੋ ਪੂਰੀ ਘੈਂਟ ਆਈਟਮ ਸੰਜੀਵ ਕਪੂਰ ਬ੍ਰਾਂਡ ਦੀ। ਇਹ ਬਾਈ ਯੂਜ਼ ਕਰਨ ਵਾਸਤੇ ਤੁਸੀਂ ਵੀ ਇਹੀ, ਇਹ ਆਪਣੇ ਵਾਸਤੇ ਆ।
ਇਹ ਯੂਜ਼ ਕਰਨ ਰੱਖੀ ਆਪਦੇ ਵਾਸਤੇ ਜੀ। ਇਹ
ਇਹਦਾ ਫਾਇਦਾ ਕੀ ਆ ਉਹ ਦੇਖ ਲਓ, ਮਤਲਬ ਡਬਲ ਓਪਨਰ ਹੈ, ਜਿਵੇਂ ਤੁਸੀਂ ਨਾਰਮਲ ਯੂਜ਼ ਕਰਦੇ ਹੋ ਉਹ ਵੀ ਕਰ ਸਕਦੇ ਹੋ, ਤੇ ਜਿਵੇਂ ਆਪਾਂ ਕਹਿ ਦਈਏ ਬੱਚੇ ਨੂੰ ਪਾਣੀ ਪਿਲਾਉਣਾ, ਉਹਦੇ ਵਾਸਤੇ ਵੀ ਤੁਸੀਂ ਜਿਹੜਾ ਹੈਗਾ ਆ ਸਿਲੀਕੋਨ ਜਿਹੜਾ ਟੌਪ, ਹਾਂ ਇਹ ਚੀਜ਼ ਦੀ ਲੋੜ ਪੈਂਦੀ ਆ।
ਗਰਮੀ 'ਚ ਖਾਸ ਕਰ ਲੋੜ ਪੈਂਦੀ ਆ ਚੀਜ਼ ਦੀ ਬੋਤਲ। ਇਹ ਹੌਟ ਐਂਡ ਕੋਲਡ ਹੈ ਜੀ ਬੋਤਲ ਆਪਣੀ,
ਹੌਟ ਐਂਡ ਕੋਲਡ ਆ। ਬਾਜ਼ਾਰ ਤੋਂ ਜਾਓਗੇ ਤੁਹਾਨੂੰ ਮਿਲਣੀ ਆ ਪੰਦਰਾਂ ਸੌ ਦੀ, ਇੱਥੋਂ ਕਿੰਨੇ ਦੀ ਮਿਲ ਜਾਣੀ ਆ? ਸਾਢੇ ਛੇ ਸੌ ਰੁਪਏ ਦੇ ਵਿੱਚ।
ਸਾਢੇ ਛੇ ਸੌ ਰੁਪਏ ਦੀ ਸਿਰਫ।
ਮਤਲਬ ਇੰਨਾ ਜ਼ਿਆਦਾ ਡਿਸਕਾਊਂਟ ਆ ਜਿਹੜਾ। ਆਜੋ ਫਿਰ ਹੋਰ ਆਈਟਮਾਂ ਦਿਖਾ ਦਈਏ। ਤੁਹਾਡਾ ਮਤਲਬ ਡੇਲੀ ਲਾਈਫ ਦਾ ਜਿਹੜਾ ਕੰਮ ਹੈ ਉਹ ਬਹੁਤ ਈਜ਼ੀ ਕਰ ਦੇਣਾ। ਆਹ ਦੇਖੋ ਜੀ, ਮੌਪ ਪਏ ਨੇ। ਹੁਣ ਗਰਮੀਆਂ ਦੇ ਵਿੱਚ ਘਰਾਂ ਦੇ ਖਾਸ ਲੋੜ ਹੁੰਦੀ ਆ। ਇਹ ਮੌਪ ਦੀ ਜਿਹੜੀ ਕੀਮਤ ਹੈ ਮਤਲਬ ਚਾਰ ਸੌ ਅੱਸੀ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੇ ਨੇ।
ਜਿਹੜਾ ਇਹ ਮੋਪ ਹੈ ਪਹਿਲੇ ਇਹ ਸੱਤ ਸੌ ਸਾਢੇ ਸੱਤ ਸੌ ਵਿਕਿਆ ਜੀ, ਬਾਜ਼ਾਰ ਚ ਲੈਣ ਜਾਓਗੇ ਤਾਂ ਘੱਟ ਨਹੀਂ ਮਿਲਣਾ ਹੈਗਾ।
ਸੱਤ ਸਾਢੇ ਸੱਤ ਸੌ।
ਸਟੀਲ ਡਰਮ ਦੇ ਵਿੱਚ ਹੀ, ਇਹ ਪਲਾਸਟਿਕ ਡਰਮ ਨਹੀਂ ਹੈਗਾ, ਸਟੀਲ ਡਰਮ ਹੈ ਇਹਦਾ।
ਸਟੀਲ ਡਰਮ ਹੈ, ਸਟੀਲ ਡਰਮ ਹੈ, ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੇ ਆ। ਲਓ ਜੀ, ਕਰ ਲਓ ਚੈੱਕ, ਸਟੀਲ ਡਰਮ ਹੈ, ਘੁੰਮਦਾ ਪੂਰਾ ਐਨ, ਤੇ ਮਿਲਦਾ ਕਿੰਨੇ ਦਾ?
ਆ ਲਓ,
ਚਾਰ ਸੌ ਅੱਸੀ ਰੁਪਏ ਦਾ, ਪੰਜ ਸੌ ਤੋਂ ਵੀ ਘੱਟ। ਆਹ ਦੇਖੋ ਜੀ, ਜਿਵੇਂ ਆਪਾਂ ਨੇ ਗਿਫਟਾਂ ਵਗੈਰਾ ਦੇਣੀਆਂ ਨੇ, ਇਹ ਕੱਪ ਕਿੰਨੇ ਦੇ ਹੋਣਗੇ? ਸਿਰਫ ਅੱਸੀ ਰੁਪਈਆਂ ਦੇ ਮਿਲਦੇ ਨੇ। ਪਹਿਲਾਂ ਸੌ ਰੁਪਏ ਦੀ ਚੀਜ਼ ਉਦੋਂ ਵੀ ਘਟਾਤੀ। ਮੈਂ ਕਹਿੰਦਾ ਹੁਣ ਤਾਂ ਪਰਚੇਸਿੰਗ ਕਾਸਟ ਹੀ ਕਰਤੀ, ਸਟਾਕ ਕਰਨਾ ਖਤਮ, ਇਸ ਕਰਕੇ ਫਾਇਦਾ ਚੈੱਕ ਕਰੋ।
ਇਹ ਕੀ ਹੈ ਜੀ, ਖਤਮ ਕਰਨਾ ਸਟਾਕ ਅਸੀਂ।
ਆਹ ਦੇਖੋ ਜੀ, ਕੰਚ ਦੇ ਗਲਾਸ ਜਿਵੇਂ ਆਪਾਂ ਯੂਜ਼ ਕਰਦੇ ਹਾਂ, ਕੰਚ ਦੇ ਬਹੁਤ ਐਨ ਘੈਂਟ ਘੈਂਟ ਗਲਾਸ, ਘੈਂਟ ਘੈਂਟ ਡਿਜ਼ਾਈਨਾਂ ਦੇ ਵਿੱਚ ਨਿਗਾਹ ਮਾਰ ਲਓ। ਇਹ ਵੀ ਅੱਸੀ ਦੇ ਛੇ ਨੇ ਜੀ, ਇਹ ਵੀ ਅੱਸੀ ਦੇ ਛੇ ਦੇਣੇ ਨੇ।
ਅੱਸੀ ਰੁਪਏ ਛੇ ਗਲਾਸ ਦੇਵਾਂਗੇ ਜੀ ਆਪਾਂ। ਇਹ ਕੋਈ ਮਰਜ਼ੀ ਡਿਜ਼ਾਈਨ ਲੈ ਲਓ, ਡਿਜ਼ਾਈਨ ਦੇਖੋ ਕਿੰਨਾ ਲੱਗੇ ਹੋਏ ਨੇ ਜੀ।
ਡਿਜ਼ਾਈਨ ਵਾਧੂ ਲੱਗੇ ਹੋਏ ਨੇ ਜੀ। ਪਹਿਲਾਂ ਸਟੀਲ ਦੀਆਂ ਵੀ ਵਾਧੂ ਆਈਟਮਾਂ ਮਿਲਣੀਆਂ ਨੇ। ਤੇ ਆਪਾਂ ਗੱਲ ਕਰ ਲਈਏ ਪਲਾਸਟਿਕ ਦੀਆਂ ਆਈਟਮਾਂ ਦੀ। ਆਹ ਦੇਖੋ ਜੀ, ਬੋਟਲ ਆ ਗਈ, ਨਾਲ ਆ ਗਿਆ ਲੰਚ ਬਾਕਸ। ਇਹ ਕਿੰਨੇ ਦਾ ਦੇਣਾ? ਡੇਢ ਸੌ ਰੁਪਏ ਦਾ ਵਿੱਚ।
ਡੇਢ ਸੌ ਰੁਪਏ ਦਾ ਜੀ ਸਿਰਫ ਆਪਾਂ ਨੇ,
ਦੋਨੇ ਆਈਟਮਾਂ ਡੇਢ ਸੌ ਦੀਆਂ, ਮਤਲਬ ਗਰਮੀਆਂ 'ਚ ਇਹਨਾਂ ਦੀ ਲੋੜ ਪੈਣੀ ਆ। ਅੱਜ ਮੈਂ ਛੋਟੇ ਬੱਚਿਆਂ ਵਾਸਤੇ ਚਾਹੀਦਾ ਲੰਚ ਬਾਕਸ, ਬੋਟਲ ਤੇ ਨਾਲ ਜਿਓਮੈਟਰੀ ਬਾਕਸ ਹੋ ਗਿਆ, ਇਹ ਮਿਲਣਾ ਸਿਰਫ ਨੱਬੇ ਰੁਪਏ ਦੇ ਵਿੱਚ।
ਨੱਬੇ ਰੁਪਏ ਦਾ ਜੀ ਸਿਰਫ।
ਆ ਸਟੀਲ ਦੀ ਆਈਟਮਾਂ ਤਾਂ ਮਤਲਬ ਐਂ ਸਮਝ ਲਓ ਵੀ ਮਿੱਟੀ ਦੇ ਭਾਅ ਮਿਲਣੀਆਂ ਨੇ ਤੁਹਾਨੂੰ ਵਾਧੂ। ਜਿੰਨੀਆਂ ਰਹਿ ਗਈਆਂ ਇਹੀ ਨੇ, ਨਿਗਾਹ ਮਾਰ ਲਓ ਇਹਨਾਂ ਦੀ। ਇਹ ਜਿਵੇਂ ਗਲਾਸ ਆ ਗਏ, ਕੌਲੀਆਂ ਆ ਗਈਆਂ, ਹੋਰ ਜਿਹੜੀਆਂ ਆਪਾਂ ਰਸੋਈ 'ਚ ਯੂਜ਼ ਕਰਦੇ ਹਾਂ ਸਟੀਲ ਦੀ ਆਈਟਮਾਂ ਉਹ ਪਈਆਂ ਨੇ। ਇਹ ਤੋਂ ਬਾਅਦ ਇਲੈਕਟ੍ਰੋਨਿਕ ਆਈਟਮਾਂ ਜਿਵੇਂ ਤੁਹਾਨੂੰ ਦੱਸੀਆਂ ਸੀ, ਆਹ ਆਈਟਮ ਦੀ ਖਾਸ ਕਰਕੇ ਰੋਜ਼ਿਆਂ ਦੇ ਵਿੱਚ ਬਹੁਤ ਜ਼ਰੂਰਤ ਪੈਣੀ ਹੈ ਜੀ।
ਰੈਸਟਿੰਗ ਹਾਊਸ ਦਾ ਚੌਪਰ ਆ ਗਿਆ। ਇਹ ਇੱਕ ਹਜ਼ਾਰ ਪੰਜਾਹ ਦਾ ਵੇਚਿਆ ਹੋਇਆ ਇਹਨਾਂ ਨੇ, ਬਾਈ ਸੌ ਰੁਪਏ ਦੀ ਐਮ ਆਰ ਪੀ ਆ, ਤੇ ਹੁਣ ਕਿੰਨੇ ਦਾ ਦੇਣਾ ਜੀ?
ਅੱਠ ਸੌ ਰੁਪਏ ਦਾ ਜੀ ਸਿਰਫ।
ਇਹ ਦੇਖ ਲਓ ਜੀ, ਅੱਠ ਪੈਕਿੰਗ ਪੈਕ ਆ ਬਿਲਕੁਲ। ਇੱਥੇ ਆਓ, ਆਹੀ ਪੀਸ ਨੇ ਜਿਹੜਾ, ਮਤਲਬ ਉਹੀ ਗੱਲ ਹੈ ਵੀ ਜਿਹੜਾ ਪਹਿਲਾਂ ਆ ਗਿਆ ਉਹ ਲੈ ਗਿਆ, ਬਾਕੀ ਜਿਹੜਾ ਰਹਿ ਗਿਆ ਰਹਿ ਗਿਆ। ਇਹਦੇ ਨਾਲ ਨਾਲ ਆ ਜਿਹੜੀ ਹੈਗੀ ਆਪਣੇ ਕੋਲੇ ਮਿਕਸੀ ਪਈ ਆ ਜੀ,
ਮਿਕਸੀ ਆਪਣੇ ਇਹੀ ਪੀਸ ਰਹਿ ਗਈ ਜੀ। ਆਪਣੇ ਕੋਲ ਇਲੈਕਟ੍ਰੋਮੈਕਸ ਮਿਲ ਜਾਣਗੇ, ਬਟਰਫਲਾਈ ਮਿਲ ਜੂ, ਮੋਰਫੀ ਮਿਲ ਜੂ, ਬੋਸ ਮਿਲ ਜੂ। ਜਿਹੜੇ ਪੀਸ ਹੈਗੇ ਨੇ ਆਪਣੇ ਸਾਹਮਣੇ ਨੇ ਜੀ ਇਹ।
ਇਹੀ ਦਸ ਬਾਰਾਂ ਪੀਸ ਨੇ, ਲੈ ਜਾਓ। ਮਤਲਬ ਸੱਠ ਪਰਸੈਂਟ ਤੋਂ ਵੀ ਜ਼ਿਆਦਾ ਡਿਸਕਾਊਂਟ ਤੇ ਇਹ ਚੀਜ਼ਾਂ ਮਿਲ ਰਹੀਆਂ ਨੇ। ਤੇ ਆ ਜਿਹੜੇ ਐਗ ਬੋਇਲਰ ਨੇ, ਪਹਿਲਾਂ ਵੀ ਤੁਹਾਨੂੰ ਦਿਖਾਏ ਸੀ, ਇਹਦੀ ਵਰਕਿੰਗ ਵੀ ਦਿਖਾਈ ਆ ਵੀਡੀਓ 'ਚ, ਇਹ ਮਿਲ ਜਾਣਗੇ ਸਾਢੇ ਤਿੰਨ ਸੌ ਰੁਪਏ ਤੋਂ। ਉਸ ਤੋਂ ਬਾਅਦ ਆ ਗਿਆ ਇਨਫਰਾ, ਇਨਫਰਾ ਦੇ ਪੰਜ ਸੱਤ ਪੀਸ ਰਹਿ ਗਏ, ਇਹਦੀ ਕੀਮਤ ਵੀ ਜਿਹੜੀ ਪਹਿਲਾਂ ਵੀਡੀਓ 'ਚ ਦੱਸੀ ਉਹਦੇ ਨਾਲੋਂ ਘਟਾਤੀ। ਉਸ ਤੋਂ ਬਾਅਦ ਇੰਡਕਸ਼ਨ ਆ ਗਿਆ, ਇੰਡਕਸ਼ਨ ਦੀ ਕਾਸਟ ਵੀ ਬਹੁਤ ਘਟਾਤੀ ਹੈ ਜੀ। ਬਾਕੀ ਆਈਟਮਾਂ ਤੇ ਨਿਗਾਹ ਮਾਰ ਲਓ, ਆ ਸਾਰੀਆਂ ਆਈਟਮਾਂ ਹੀ ਤੁਹਾਨੂੰ ਬਹੁਤ ਘੱਟ ਰੇਟਾਂ ਤੇ ਮਿਲ ਜਾਣੀਆਂ ਨੇ। ਅੱਛਾ, ਇੱਕ ਆਹ ਆਈਟਮ ਦੇਖੋ, ਬਹੁਤੇ ਲੋਕ ਨਾ ਹੁਣ ਇਹਨੂੰ ਲੈ ਕੇ ਜਾਣਗੇ, ਕਿਉਂਕਿ ਜਦੋਂ ਆਪਾਂ ਸਰਦੀਆਂ ਦੇ ਵਿੱਚ ਆਈਟਮ ਯੂਜ਼ ਕਰ ਲੈਂਦੇ ਆ ਕੋਟੀਆਂ ਵਗੈਰਾ, ਤਾਂ ਉਹ ਤੋਂ ਆਪਾਂ ਨੇ ਬੋਰ ਲਾਉਣਾ ਹੁੰਦਾ। ਲਿੰਟ ਰਿਮੂਵਰ ਇਹਨਾਂ ਕੋਲੇ ਮਿਲ ਜਾਣਾ ਇੱਕ ਸੌ ਸੱਤਰ ਰੁਪਏ ਦੇ ਵਿੱਚ।
ਇੱਕ ਸੌ ਸੱਤਰ ਰੁਪਏ ਦਾ ਜੀ ਸਿਰਫ,
ਲਿੰਟ ਰਿਮੂਵਰ ਹੈ ਜੀ ਨੋਵਾ ਕੰਪਨੀ ਦਾ। ਆਪਾਂ ਆਈਟਮਾਂ ਨਹੀਂ ਦਿਖਾਉਂਦੇ, ਲੰਬੀ ਨਹੀਂ ਕਰਦੇ ਜ਼ਿਆਦਾ ਵੀਡੀਓ। ਆਹ ਦੇਖੋ ਜੀ ਲੇਡੀਜ਼ ਪਰਸ, ਜਿਹੜੇ ਬਾਜ਼ਾਰ ਦੇ ਵਿੱਚ ਪੰਜ ਪੰਜ ਸੌ, ਸਾਢੇ ਸਾਢੇ ਪੰਜ ਸੌ ਦੇ ਮਿਲਦੇ ਨੇ, ਇੱਥੇ ਤੁਹਾਨੂੰ ਦਿੱਲੀ ਦੇ ਰੇਟਾਂ 'ਚ ਮਿਲ ਜਾਣੇ ਨੇ ਸਿਰਫ ਸੌ ਰੁਪਏ ਦੇ ਵਿੱਚ। ਦੇਖ ਲਓ ਜੀ, ਐਡਾ ਵੱਡਾ ਜਿਹੜਾ ਡਿਸਕਾਊਂਟ ਇਹ ਦੇ ਰਹੇ ਨੇ। ਹੁਣ ਆਪਾਂ ਤੁਹਾਨੂੰ ਜਿਵੇਂ ਪਹਿਲਾਂ ਵੀਡੀਓ ਸਟਾਰਟਿੰਗ 'ਚ ਦੱਸਿਆ ਸੀ ਵੀ ਇਹ ਈਦ ਦੇ ਮੌਕੇ ਤੇ ਜਿਹਨੇ ਗਿਫਟਾਂ ਦੇਣੀਆਂ ਨੇ ਉਹਦੇ ਵਾਸਤੇ ਵੀ ਸੁਨਹਿਰੀ ਮੌਕਾ। ਇੱਧਰ ਨੂੰ ਮਾਰ ਲਓ ਨਿਗਾਹ, ਆਹ ਸਾਰੀਆਂ ਆਈਟਮਾਂ ਤੁਸੀਂ ਲੈ ਕੇ ਜਾ ਸਕਦੇ ਹੋ ਬਹੁਤ ਘੱਟ ਕੀਮਤਾਂ ਤੇ। ਤੇ ਆਜੋ ਆਪਾਂ ਜਿਵੇਂ ਗਿਫਟਾਂ ਦੀ ਗੱਲ ਕਰਦੇ ਸੀ, ਆਹ ਪਈਆਂ ਨੇ ਜੀ ਗਿਫਟਾਂ, ਇੱਧਰ ਨਿਗਾਹ ਮਾਰੋ, ਆਹ ਸਾਰੀਆਂ ਗਿਫਟਾਂ ਨੇ। ਇਹਦੇ ਵਿੱਚ ਸਾਰੀਆਂ ਹੀ ਆਈਟਮਾਂ, ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਤੁਹਾਨੂੰ ਮਿਲਦੀਆਂ ਨੇ। ਮਤਲਬ ਬਾਜ਼ਾਰ ਚੋਂ ਰੇਟ ਪਤਾ ਕਰਿਆ ਆਇਓ, ਆਈਟਮ ਪਸੰਦ ਕਰਿਆ ਆਇਓ, ਉਰੇ ਆ ਕੇ ਲੈ ਲਿਓ, ਰੇਟ ਉਦੋਂ ਤੁਹਾਨੂੰ ਕੀ ਹੈ ਘੱਟ ਮਿਲਣ ਵਾਲਾ। ਕਰੋ ਜੀ ਚੈੱਕ,
ਕਿਉਂਕਿ ਰੇਟ ਆਪ ਹੀ ਘੱਟ ਮਿਲਣਾ ਜੋ ਖਾਲੀ ਕਰ ਰਹੇ ਹਾਂ ਜੋ ਅਸੀਂ ਇਹ।
ਖਾਲੀ ਕਰ ਰਹੇ ਆ, ਮਤਲਬ ਇਹ ਤਾਂ ਐਂ ਸਮਝ ਲਓ ਵੀ ਹਾਂ ਬਹੁਤ ਹੀ ਜ਼ਿਆਦਾ ਘੱਟ ਰੇਟਾਂ ਤੇ ਤੁਹਾਨੂੰ ਚੀਜ਼ਾਂ ਜਿਹੜੀਆਂ ਮਿਲ ਜਾਣੀਆਂ ਨੇ।
ਸਭ ਤੋਂ ਬੜੀ ਗੱਲ ਜੀ ਇਹ।
ਅੱਛਾ, ਆਹ ਆਈਟਮ ਜਿਹੜੀ ਮੇਰੇ ਮੂਹਰੇ ਪਈ ਆ ਜੀ, ਇਹ ਗਰਮੀਆਂ ਦੇ ਵਿੱਚ ਤਾਂ ਇਹਦੀ ਸਭ ਤੋਂ ਜ਼ਿਆਦਾ ਲੋੜ ਪੈਂਦੀ ਆ। ਕਈ ਲੋਕ ਹੁੰਦੇ ਨੇ ਹਨਾ, ਜਿਵੇਂ ਕਹਿੰਦੇ ਨੇ ਫਰਿੱਜ ਜ਼ਿਆਦਾ ਵਾਰ ਨਹੀਂ ਖੋਲ੍ਹਣੀ, ਆਪਾਂ ਕੈਂਪਰ 'ਚ ਪਾਣੀ ਭਰ ਲੈਂਦੇ ਆ। ਸਾਢੇ ਪੰਜ ਸੌ ਰੁਪਏ ਤੋਂ ਜਿਹੜਾ ਹੈਗਾ ਕੈਂਪਰ ਤੁਹਾਨੂੰ ਇੱਥੋਂ ਮਿਲ ਜਾਊਗਾ। ਜੇ ਅਗਰ ਵੱਧ ਕੁਆਂਟਿਟੀ 'ਚ ਲੈਂਦੇ ਹੋ ਤਾਂ ਥੋੜਾ ਜਿਹਾ ਰੇਟ ਵੱਧ ਜਾਊਗਾ, ਸਾਢੇ ਪੰਜ ਸੌ ਰੁਪਏ ਤੋਂ ਮਿਲ ਜਾਣਾ ਇਹ ਵਧੀਆ ਕੰਪਨੀ ਵਾਲਾ। ਆਹ ਪਈਆਂ ਨੇ ਜੀ ਅੰਕੂ ਜੀ ਬੋਤਲਾਂ ਜਿਹੜੀਆਂ ਹਨਾ ਜ਼ਿਆਦਾਤਰ ਹੌਟ ਐਂਡ ਕੋਲਡ ਨੇ।
ਜੇ ਤੁਸੀਂ ਬਾਹਰ ਬੋਤਲ ਦੇਖੀ ਜਾਂ ਫੇਰ ਅਸੀਂ ਉਹ ਆਹ ਲੈ ਡਿਜ਼ਾਈਨ ਉਹਦੇ ਵਿੱਚ ਹੀ ਇਹ ਡਿਜ਼ਾਈਨ ਵੀ ਮਿਲ ਜਾਣਗੇ ਤੁਹਾਨੂੰ ਬਕਾਇਦਾ।
ਅੱਛਾ, ਉਹ 'ਚ ਡਿਜ਼ਾਈਨ ਵੀ ਪਏ ਨੇ ਹਲੇ, ਬੱਲੇ ਬੱਲੇ ਬੱਲੇ। ਤੇ ਬਾਕੀ ਆਪਾਂ ਦੇਖ ਲਿਆ ਸਾਰੀਆਂ ਬੋਤਲ ਪਈਆਂ ਨੇ, ਜਿਵੇਂ ਟੈਂਪਰੇਚਰ ਬੋਤਲ ਹੋ ਗਈ ਹਨਾ, ਬਾਜ਼ਾਰ 'ਚ ਚਾਰ ਚਾਰ ਸੌ,
ਟੈਂਪਰੇਚਰ ਬੋਤਲ ਆਹ ਦੇਖੋ ਜੀ, ਫਾਈਨ ਕੁਆਲਿਟੀ ਏ ਗ੍ਰੇਡ ਦੇ ਵਿੱਚ ਤੁਹਾਨੂੰ ਸਿਰਫ ਦੇਣੀ ਹੈ ਦੋ ਸੌ ਰੁਪਏ ਦੀ ਆਪਾਂ, ਜਦ ਕਿ ਆਮ ਬੋਤਲ ਕਾਲੇ ਰੰਗ ਦੀ ਦਿੱਤੀ ਜਾਂਦੀ ਹੈ, ਅਸੀਂ ਰੰਗ ਬਿਰੰਗੀ ਬੋਤਲ ਦੇ ਦਾਂਗੇ ਇੱਥੇ ਜੀ।
ਦੋ ਸੌ ਰੁਪਏ ਦੇ ਵਿੱਚ। ਇੱਥੋਂ ਰੇਟਾਂ ਦਾ ਅੰਦਾਜ਼ਾ ਲਗਾ ਸਕਦੇ ਹੋ। ਓਕੇ, ਆਹ ਦੇਖੋ ਜੀ, ਆਹ ਡਿਨਰ ਸੈੱਟ ਪਿਆ ਜੀ ਸਟੀਲ ਦਾ, ਸਟੀਲ ਦਾ ਡਿਨਰ ਸੈੱਟ ਹੈ। ਕਿੰਨੇ ਭਾਂਡਿਆਂ ਵਾਲਾ ਅੰਕੂ ਜੀ?
ਇਕਵੰਜਾ ਪੀਸਾ ਮਿਲ ਜੂ, ਸਤਵੰਜਾ ਮਿਲ ਜੂ, ਇਕਿਆਸੀ ਮਿਲ ਜੂਗਾ ਜੀ,
ਇਕਵੰਜਾ, ਸਤਵੰਜਾ ਤੇ ਇਕਿਆਸੀ। ਰੇਟ ਕੀ ਮਿਲਣਾ ਤੁਹਾਨੂੰ ਇਹ ਇਕਵੰਜਾ ਤੇ ਸਤਵੰਜਾ ਵਾਲੇ ਦਾ? ਛੱਬੀ ਸੌ, ਮਤਲਬ ਛੱਬੀ ਸੌ ਰੁਪਏ ਦੇ ਵਿੱਚ ਤੁਹਾਨੂੰ ਸਟੀਲ ਦੇ ਭਾਂਡੇ ਵਾਲਾ। ਕੁਆਲਿਟੀ ਦੇਖ ਲਓ, ਮਤਲਬ ਹੈਚਿੰਗ ਵੀ ਹੋਈ ਹੋਈ ਆ, ਕੁਆਲਿਟੀ ਵੀ ਘੈਂਟ ਹੈ, ਇਹ 'ਚ ਡਿਜ਼ਾਈਨ ਵੀ ਮਿਲ ਜਾਣਗੇ।
ਪ੍ਰੋਪਰ ਹੈਚਿੰਗ ਦੇ ਨਾਲ ਜੀ। ਹਲੋ
ਸਿਰਫ ਛੱਬੀ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਚੀਜ਼ ਜਿਹੜੀ ਆ ਮਿਲ ਜਾਣੀ ਆ। ਆਈਟਮ ਦਿਖਾਈਏ, ਕੱਪ ਸੌਸਰ ਸੈੱਟ ਗਿਫਟਿੰਗ ਦੇਣ ਵਾਸਤੇ ਸਭ ਤੋਂ ਵੱਧ ਲੋਕ ਇਹਨੂੰ ਆ ਕੇ ਮੰਗਦੇ ਨੇ। ਤੇ ਇੱਥੇ ਇਹਨਾਂ ਕੋਲੇ ਕਿੰਨੇ ਦਾ ਮਿਲ ਜਾਣਾ, ਡਿਜ਼ਾਈਨ ਵੀ ਮਿਲ ਜਾਣੇ ਨੇ। ਆਹ ਮਾਰ ਲਓ ਨਿਗਾਹ, ਮਿਲ ਜਾਣਾ ਜੀ ਤੁਹਾਨੂੰ ਸਾਢੇ ਪੰਜ ਸੌ ਤੋਂ ਇਹ ਆਈਟਮ ਸ਼ੁਰੂ ਹੋ ਜਾਣੀ ਆ। ਉਦੋਂ ਬਾਅਦ ਗਲਾਸ ਦੀ ਆਈਟਮ ਤਾਂ ਇਹਨਾਂ ਕੋਲੇ ਬਹੁਤ ਜ਼ਿਆਦਾ ਮਿਲਣੀ ਆ। ਪਹਿਲਾਂ ਨਾਲੋਂ ਜਿਹੜੇ ਰੇਟ ਨੇ ਉਹ ਬਹੁਤ ਘਟਾ ਦਿੱਤੇ ਗਏ ਨੇ, ਮਤਲਬ ਪੰਜ ਪੰਜ ਛੇ ਛੇ ਹਜ਼ਾਰ ਵਾਲੀਆਂ ਆਈਟਮਾਂ ਤੁਹਾਨੂੰ ਇੱਥੇ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਦੇ ਵਿੱਚ ਮਿਲ ਜਾਣੀਆਂ ਨੇ। ਗਲਾਸ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਹਨਾ। ਹਰ ਤਰ੍ਹਾਂ ਦੀ ਆਈਟਮ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਹੋਈ ਆ, ਜ਼ਿਆਦਾ ਲੰਬੀ ਨਹੀਂ ਕਰਦੇ ਆਪਾਂ ਵੀਡੀਓ, ਪਰ ਆਈਟਮ ਸਾਰੀ ਮਿਲ ਜਾਣੀ ਆ। ਮਾਰ ਲਓ ਨਿਗਾਹ। ਤੇ ਖਾਸ ਕਰਕੇ ਜਿਵੇਂ ਘਰਾਂ ਦੇ ਵਿੱਚ ਯੂਜ਼ ਹੋਣ ਵਾਲੇ ਕੱਪ ਹੁੰਦੇ ਨੇ, ਉਹ ਵੀ ਹੈਗੇ ਨੇ ਇਹਨਾਂ ਕੋਲੇ। ਤੇ ਇੱਧਰ ਮਾਰ ਲਓ ਆਈਟਮ, ਜਿਵੇਂ ਆਪਾਂ ਰਸੋਈ 'ਚ ਯੂਜ਼ ਕਰਦੇ ਆ, ਆਪਣੇ ਘਰ ਵਾਸਤੇ ਜਿਹਨੇ ਯੂਜ਼ ਕਰਨੀਆਂ ਨੇ ਆਈਟਮਾਂ, ਉਹ ਦੇਖੋ ਜੀ। ਆਹ ਆਈਟਮ ਤੁਹਾਨੂੰ ਕਈ ਵਾਰੀ ਦਿਖਾਈ ਹੈ ਤੇ ਇਹ ਆਈਟਮ ਦੀ ਮੰਗ ਬਹੁਤ ਹੈ। ਥੋੜੇ ਜਿਹੇ ਪੀਸ ਰਹਿ ਗਏ, ਲੈ ਜਾਓ, ਜਿਹੜੇ ਰਹਿ ਗਏ ਉਹ ਰਹਿ ਗਏ। ਉਸ ਤੋਂ ਬਾਅਦ ਆਪਾਂ ਕਰ ਲਈਏ ਕੰਟੇਨਰ, ਹੁਣ ਗਰਮੀਆਂ ਦੇ ਵਿੱਚ ਜ਼ਰੂਰਤ ਪੈਣੀ ਹੈ ਜੀ ਇਹਨਾਂ ਦੀ। ਆਹ ਕਰੋ ਚੈੱਕ ਕੰਟੇਨਰ, ਇਹਦੀ ਵੀ ਆਹ ਕੁਆਂਟੀਟੀ ਰਹਿ ਗਈ ਇਹਨਾਂ ਕੋਲੇ, ਇਹ ਵੀ ਲੈ ਜਾਓ, ਇਹਦੇ ਵੀ ਰੇਟ ਬਹੁਤ ਘਟਾਏ ਹੋਏ ਨੇ। ਠੀਕ ਹੈ ਜੀ, ਹੁਣ ਜਿਹੜਾ ਫਾਇਦਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਵੇਖੀ ਜਿਹੜਾ ਫਾਇਦਾ ਲੈ ਗਿਆ ਹੀ ਲੈ ਗਿਆ।
ਬਾਕੀ ਹਰ ਆਈਟਮ ਦੀ ਡਿਸਕਾਊਂਟ ਲਾਈ ਹੋਇਆ ਲਾਇਆ ਹੋਇਆ ਇਹਨਾਂ ਨੇ। ਸਮਾਨ ਤੁਸੀਂ ਦੇਖ ਲਿਆ, ਇਹ ਸਟਾਕ ਕਲੀਅਰੈਂਸ ਸੇਲ ਨਹੀਂ ਜੀ, ਸਟਾਕ ਕਲੀਅਰੈਂਸ ਧਮਾਕਾ ਹੈ। ਸਾਰਾ ਸਮਾਨ ਹੀ ਖਤਮ ਕਰ ਰਹੇ ਨੇ, ਇਸ ਕਰਕੇ ਜਲਦੀ ਤੋਂ ਜਲਦੀ ਆਓ, ਛੇਤੀ ਤੋਂ ਛੇਤੀ ਜਿਹੜਾ ਫਾਇਦਾ ਆਪਣੇ ਘਰੇ ਲੈ ਕੇ ਜਾਓ। ਈਦ ਦੀ ਸ਼ਾਪਿੰਗ ਕਰੋ ਜਾਂ ਘਰ ਵਾਸਤੇ ਸ਼ਾਪਿੰਗ ਕਰਨੀ ਆ, ਵੱਧ ਤੋਂ ਵੱਧ ਤੁਹਾਡਾ ਫਾਇਦਾ ਹੋਏਗਾ, ਹਨਾ। ਤੇ ਸਾਡੀ ਵੀ ਇਹੀ ਕੋਸ਼ਿਸ਼ ਰਹਿੰਦੀ ਆ ਵੀ ਤੁਹਾਡਾ ਵੱਧ ਤੋਂ ਵੱਧ ਫਾਇਦਾ ਕਰਾਉਂਦੇ ਰਹੀਏ। ਬਾਕੀ ਇਹਨਾਂ ਦੇ ਨੰਬਰ ਤੇ ਕਾਲ ਕਰ ਲਿਓ ਜੇ ਕੋਈ ਜਾਣਕਾਰੀ ਲੈਣੀ ਆ। ਬਾਕੀ ਤੁਸੀਂ ਸਟੋਰ ਵੀ ਵਿਜ਼ਿਟ ਕਰ ਸਕਦੇ ਹੋ। ਅੱਗੇ ਨੂੰ ਵੀ ਇਸ ਤਰ੍ਹਾਂ ਦੀ ਵੀਡੀਓ ਦੇ ਨਾਲ ਮਿਲਦੇ ਰਹਾਂਗੇ, ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ।